ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ ਯੂਨੀਕ ਜਿਹਾ ਪਿਆਰਾ ਜਿਹਾ ਐਕਸਪੀਰੀਅੰਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ ਸੀ ਕਿ ਅਸੀਂ ਸਾਂਝੇ ਘਰ ਦਾ ਬੋਰਡ ਜਿਹੜਾ ਕੈਨੇਡਾ ਵਾਲਾ ਘਰ ਆ ਉਹਦੇ ਅੱਗੇ ਲਾਇਆ। ਅੱਜ ਸਾਡੇ ਉਸ ਬੋਰਡ ਦਾ ਮੁੱਲ ਪਿਆ। ਸਾਡੇ ਕੋਲ ਅੱਜ ਬਲਜਿੰਦਰ USA ਤੋਂ ਹਰਮਿੰਦਰ ਦੇ ਕਲਾਸਮੇਟ ਨੇ ਤੇ ਅਰਸ਼ ਕੈਲਗਰੀ ਤੋਂ। ਅਰਸ਼ ਟਰੱਕ ਚਲਾਉਂਦੀ ਰਹੀ ਆ, ਹੁਣ ਕੁਛ ਹੋਰ ਕੰਮ ਕਰਦੀ ਹੈ। ਇਹ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਨੇ ਤੇ ਇਹਨਾਂ ਨੇ ਸਾਂਝੇ ਘਰ ਦਾ ਉਹ ਬੋਰਡ ਦੇਖਿਆ ਤੇ ਸਾਂਝੇ ਘਰ ਦਾ ਬੋਰਡ ਦੇਖ ਕੇ ਇਹਨਾਂ ਨੂੰ ਗੱਲ ਕਲਿੱਕ ਕੀਤੀ ਕਿ ਇਹ ਤਾਂ ਮੇਰੀ ਫਰੈਂਡ ਦਾ ਸਾਂਝਾ ਘਰ ਆ ਪੰਜਾਬ ਦੇ ਵਿੱਚ। ਪਰ ਉੱਥੋਂ ਜਦੋਂ ਇਹ ਫਿਰ ਆਪਣੇ ਆਪ ਅੰਦਰ ਆਏ ਤੇ ਆ ਕੇ ਚਲੋ ਸਾਡੀ ਜਾਣ ਪਛਾਣ ਹੋਈ ਤੇ ਬੜੀ ਖੁਸ਼ੀ ਹੋਈ ਕਿ ਕਿਸ ਤਰ੍ਹਾਂ ਸਾਂਝਾ ਘਰ ਪੁਰਾਣੀਆਂ ਸਾਂਝਾਂ ਨੂੰ ਇਕੱਠੇ ਕਰ ਰਿਹਾ, ਨਵੇਂ ਸੁਨੇਹੇ ਦੇ ਰਿਹਾ, ਨਵੀਆਂ ਸਾਂਝਾਂ ਪਵਾ ਰਿਹਾ। ਸਾਨੂੰ ਵੀ ਅਰਸ਼ ਹੋਣੀ ਮਿਲ ਗਏ ਕੈਲਗਰੀ ਦੇ ਵਿੱਚ, ਜਿਨ੍ਹਾਂ ਨਾਲ ਸਾਨੂੰ ਪਤਾ ਹੈ ਕਿ ਹੁਣ ਸਾਂਝਾਂ ਸਾਡੀਆਂ ਅੱਗੇ ਚੱਲਣਗੀਆਂ। ਤੇ ਬਲਜਿੰਦਰ ਨੂੰ ਮੈਂ ਕਹੂੰਗਾ ਜੀ, ਆਪਣਾ ਐਕਸਪੀਰੀਅੰਸ ਸਾਂਝਾ ਕਰੋ, ਕੀ ਹੋਇਆ ਅੱਜ ਤੁਹਾਡੇ ਨਾਲ?
ਹਾਂਜੀ, ਮੈਂ ਆਪਣੇ USA California ਦੇ ਵਿੱਚ 31 ਸਾਲ ਤੋਂ ਰਹਿ ਰਹੀ ਹਾਂ, ਤਾਂ ਤਕਰੀਬਨ 33 ਸਾਲ ਹੋ ਗਏ ਮੈਨੂੰ ਇੰਡੀਆ ਛੱਡੇ ਨੂੰ। 33 ਸਾਲ ਪਹਿਲਾਂ ਮੈਂ ਹਰਮਿੰਦਰ ਨੂੰ ਮਿਲੀ ਸੀਗੀ। ਉਸ ਤੋਂ ਬਾਅਦ ਸਾਡਾ ਕੋਈ ਕਨੈਕਸ਼ਨ ਨਹੀਂ ਰਿਹਾ। ਮੈਂ ਇੱਥੇ ਆਪਣੀ ਅਰਸ਼ ਨੂੰ ਕੈਲਗਰੀ ਵਿਜ਼ਿਟ ਕਰਨ ਆਈ। ਅਸੀਂ ਡਰਾਈਵ ਰਾਊਂਡ ਕਰਦੇ ਸੀ ਤੇ ਮੈਂ ਸਾਂਝੇ ਘਰ ਦਾ ਸਾਈਨ ਦੇਖਿਆ ਤੇ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਤੇ ਉਹ ਇੱਕ ਸਾਂਝ, ਇੱਕ ਕਨੈਕਸ਼ਨ ਪਤਾ ਨਹੀਂ ਕਿੱਦਾਂ ਬਣਿਆ ਮੈਨੂੰ, ਤੇ ਮੈਂ ਕਿਹਾ ਵੀ ਨਹੀਂ, ਮੈਨੂੰ ਇੱਕਦਮ ਸਾਰਾ ਉਹ ਇੰਡੀਆ ਵਾਲਾ ਸਾਰਾ ਯਾਦ ਆ ਗਿਆ। ਤੇ ਉਹ ਸਾਂਝਾਂ ਜਿਹੜੀਆਂ ਸਾਡੀਆਂ ਪੁਰਾਣੀਆਂ ਸੀਗੀਆਂ ਦੁਬਾਰਾ ਤੋਂ ਫਿਰ ਸਾਂਝੀਆਂ ਹੋ ਗਈਆਂ ਤੇ ਤਾਜ਼ਾ ਹੋ ਗਈਆਂ। ਤੇ thank you ਸਾਂਝੇ ਘਰ ਦਾ ਸਾਈਨ ਬਾਹਰ ਤੇ ਮੈਨੂੰ ਮੇਰੀ 31 ਸਾਲ ਪੁਰਾਣੀ ਵਿਛੜੀ ਸਹੇਲੀ ਦਾ ਅੱਜ ਗੱਲ ਹੋਈ ਉਹਦੇ ਨਾਲ ਤੇ ਸਾਂਝਾਂ ਸਾਡੀਆਂ ਦੁਬਾਰਾ ਤੋਂ ਸ਼ੁਰੂ ਹੋਈਆਂ। ਤੇ ਬਸ ਸਾਂਝਾ ਘਰ ਦਾ ਸਾਈਨ ਦੇਖਿਆ ਤੇ ਵਾਕਈ ਇਹ ਇੱਕ ਪਰਸਨਲ ਘਰ ਨਹੀਂ, ਸਾਂਝਾ ਘਰ ਆ, ਦਰਵਾਜ਼ਾ ਖੁੱਲ੍ਹਾ ਆ। ਅਸੀਂ ਮੌਜਾਂ ਦੇ ਨਾਲ ਅੰਦਰ ਆ ਵੜੇ ਆ ਤੇ ਬੈਠੇ ਆ ਤੇ ਸਾਂਝੇ ਘਰ ਦੇ ਵਿੱਚ ਅਸੀਂ ਗੱਲਾਂ ਕਰ ਰਹੇ ਹਾਂ।
ਇੱਕ ਨਾ ਗੱਲ ਮੈਂ ਹੋਰ ਸਾਂਝੀ ਕਰ ਦੇਵਾਂ ਕਿ ਅਰਸ਼ ਅਤੇ ਇਹਨਾਂ ਦੀ ਜਿਹੜੀ ਦੋਸਤੀ ਦੀ ਕਹਾਣੀ ਬੜੀ ਵਧੀਆ। ਅਰਸ਼ ਟਰੱਕ ਚਲਾਉਂਦੀ ਸੀ ਤੇ ਅਰਸ਼ ਇਹਨਾਂ ਦੇ ਸ਼ਹਿਰ ਦੇ ਕਿਸੇ ਪੁਰਾਣੇ ਗੁਰਦੁਆਰੇ ਦੀ ਭਾਲ 'ਚ ਗਈ ਤੇ ਉਸ ਤਰ੍ਹਾਂ ਉਹ ਗੁਰਦੁਆਰੇ ਦੇ ਵਿੱਚ ਇਨਵੋਲਵ ਸੀ, ਕਿਵੇਂ ਇਹਨਾਂ ਦੀ ਆਪਸ ਵਿੱਚ ਮਿਲਣੀ ਹੋਈ ਤੇ ਦੁਬਾਰਾ ਇਹ ਗੂੜ੍ਹੀਆਂ ਦੋਸਤ ਬਣੀਆਂ। ਤੇ ਅੱਜ ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਅਰਸ਼ ਵੀ ਉੱਥੇ USA 'ਚ ਜਾ ਕੇ ਰਹਿ ਕੇ ਆਉਂਦੀ ਹੈ ਤੇ ਬਲਜਿੰਦਰ ਅੱਜ ਇਹਨਾਂ ਕੋਲ ਮਿਲਣ ਆਈ ਹੈ। ਤੇ ਇੱਕ ਬੜਾ ਖੂਬਸੂਰਤ ਜਿਹਾ ਲੱਗਦਾ, ਜਿਹੜਾ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਵਿਰਾਸਤੀ ਸਾਂਝਾਂ 'ਚ ਉਹ ਨਿੱਘ ਨਹੀਂ ਜਿਹੜਾ ਇਹਨਾਂ ਸਾਂਝਾਂ 'ਚ ਆ। ਇਹ ਮੈਂ ਸਾਂਝੇ ਘਰ 'ਚ ਵੀ ਆਲਵੇਜ਼ ਖੁੱਲ੍ਹੇ ਪਲੇਟਫਾਰਮ ਤੋਂ ਇਹ ਗੱਲ ਕਹਿੰਦਾ ਰਿਹਾ ਕਿ ਵਿਰਾਸਤੀ ਸਾਂਝਾਂ ਇੱਕ ਵਹਿਮ ਬਣ ਚੁੱਕੀਆਂ ਨੇ, ਪਰ ਜਿਹੜੀਆਂ ਪਿਆਰ ਦੀਆਂ ਸਾਂਝਾਂ ਨੇ, ਆਪ ਆਪਣੇ ਤੌਰ 'ਤੇ ਬਣੀਆਂ ਸਾਂਝਾਂ ਨੇ, ਉਹਨਾਂ ਦੇ ਵਿੱਚੋਂ ਇੱਕ ਨਿੱਘ ਮਹਿਸੂਸ ਹੁੰਦਾ। ਤੇ ਅਰਸ਼, ਤੁਹਾਨੂੰ ਕਿਵੇਂ ਲੱਗਿਆ ਸਾਂਝੇ ਘਰ ਚ ਆ ਕੇ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ। ਇੰਨਾ ਨਾਈਸ ਐਕਸਪੀਰੀਅੰਸ, ਕਿਉਂਕਿ ਮੈਂ ਹੁਣ ਇੱਥੇ ਇੰਨੇ ਸਾਲਾਂ ਤੋਂ ਰਹਿ ਰਹੀ ਹਾਂ, ਰਾਈਟ? ਹੁਣ ਇਹ ਫਾਰਮ ਹਾਊਸ ਆ। ਦੀਦੀ ਨੇ ਜਦੋਂ ਸਾਈਨ ਦੇਖਿਆ, ਕਹਿੰਦੇ ਨਹੀਂ, ਇਹ ਮੇਰਾ ਨੋਨ ਦਾ ਆ, ਮੇਰੇ ਫਰੈਂਡ ਆ ਬਚਪਨ ਦੀ, ਜਿਹੜੇ ਫਸਟ ਤੋਂ 12th ਤੱਕ ਨਾਲ ਪੜ੍ਹੇ ਆ, ਅਰਸ਼ ਚੱਲ। ਮੈਂ ਥੋੜਾ ਜਿਹਾ ਡਰਾਂ, ਮੈਂ ਕਿਹਾ ਦੀਦੀ ਨਹੀਂ ਹੋ ਸਕਦਾ ਕਿਤੇ ਕੋਈ ਐਡਵਰਟਾਈਜ਼ਮੈਂਟ ਦਾ ਬੋਰਡ ਨਾ ਹੋਵੇ। ਫਿਰ ਅਸੀਂ ਯੂ ਟਰਨ ਮਾਰ ਕੇ ਆਏ, ਇਹਨਾਂ ਨੂੰ ਲੈ ਕੇ ਆਈ। ਪਹਿਲਾਂ ਅਸੀਂ ਉੱਥੇ ਖੜ ਕੇ ਐਨਾਲਾਈਜ਼ ਕੀਤਾ ਵੀ ਕੌਣ ਨਿਕਲਦਾ ਆ, ਫਿਰ ਅਸੀਂ ਕਿਹਾ ਨਹੀਂ ਚਲੋ ਚੱਲਦੇ ਆ, ਦੇਖਦੇ ਆ। ਅਸੀਂ ਆ ਕੇ ਡੋਰ ਨੌਕ ਕੀਤਾ, ਤੁਸੀਂ ਮਿਲੇ ਸਾਨੂੰ। Oh my God, it was a really really nice experience ਕਿ ਅਸੀਂ ਅਨਨੋਨ ਬਣ ਕੇ ਆਏ ਤੇ ਹੁਣ ਅੰਦਰ ਇੰਨੇ ਜਾਣੇ ਆਪਣੇ ਮਿਲ ਗਏ। ਤੇ ਇਹ ਵਾਕਈ ਸਾਂਝਾ ਘਰ ਆ, ਹੁਣ ਇੱਥੇ ਬੈਠੇ ਆ, ਸਾਂਝ ਪਾਈ ਸਾਰੇ ਨਾਲ।
ਇੱਕ ਇਹ ਰੂਹ ਦੇ ਰਿਸ਼ਤੇ ਤੇ ਤੁਹਾਨੂੰ ਰੂਹ ਦੀ ਖੁਰਾਕ ਦਿੰਦੇ ਨੇ।
ਯਾ ਯਾ
ਹਾਂ, ਰੂਹ ਦੇ ਰਿਸ਼ਤੇ ਨੇ ਇਹ।
ਮੇਰੇ ਖਿਆਲ 'ਚ ਆਪਣੇ ਨਾਰਥ ਅਮਰੀਕਾ ਵਿੱਚ, ਬਲਜਿੰਦਰ, ਤੁਸੀਂ ਵੀ ਮਹਿਸੂਸ ਕੀਤਾ ਹੋਣਾ, ਆਪਣੇ ਕੋਲ ਸਭ ਕੁਝ ਹੈ ਇੱਥੇ, ਇਹ ਪੱਖ 'ਚੋਂ ਅਸੀਂ ਪਿੱਛੇ ਰਹਿ ਜਾਂਦੇ ਹਾਂ, ਪਿੱਛੇ ਰਹਿ ਜਾਂਦੇ, ਪਰ ਅਸੀਂ ਇਹਨੂੰ ਬਰਾਬਰ ਕਰ ਸਕਦੇ ਹਾਂ ਜੇ ਅਸੀਂ ਆਪਣੇ ਲਾਈਫ ਸਟਾਈਲ ਨੂੰ ਥੋੜ੍ਹਾ ਜਿਹਾ ਚੇਂਜ ਕਰੀਏ, ਖੁੱਲ੍ਹੇ ਦਿਲ ਕਰੀਏ, ਫਾਰਮੈਲਟੀਆਂ ਤੋਂ ਬਾਹਰ ਆਈਏ ਤੇ ਆਪਣੇ ਦਾਇਰਿਆਂ ਤੋਂ ਬਾਹਰ ਆਈਏ।
ਹਾਂਜੀ ਹਾਂਜੀ ਹਾਂਜੀ। ਪਿੱਛੇ, ਹਾਂ, ਹਾਂਜੀ, ਪਿੱਛੇ ਆ, ਹਾਂਜੀ ਹਾਂਜੀ। ਥੋੜਾ ਜਿਹਾ ਚੇਂਜ ਕਰੀਏ। ਹਾਂਜੀ ਹਾਂਜੀ ਹਾਂਜੀ
ਕੁਦਰਤੀ ਅਸੀਂ ਇਸ ਗੱਲ ਨੂੰ ਖੁਸ਼ਕਿਸਮਤ ਹਾਂ ਕਿ ਜਦੋਂ ਅਸੀਂ ਇੱਥੇ ਰਹਿੰਦੇ ਵੀ ਰਹੇ ਹਾਂ ਨਾ ਪਹਿਲਾਂ ਵੀ, ਸਾਡਾ ਇਹੀ ਮਾਹੌਲ ਰਿਹਾ ਤੇ ਇਸ ਕਰਕੇ ਹੁਣ ਜਿਵੇਂ ਅਰਸ਼ ਤੁਸੀਂ ਮਿਲਾਤੀ, ਸਾਨੂੰ ਚਾਅ ਚੜ੍ਹ ਜਾਂਦਾ ਜਦੋਂ ਕੋਈ ਰੂਹ ਸਾਨੂੰ ਮਿਲਦੀ ਹੈ ਕਿ ਲੈ ਸਾਨੂੰ ਇੱਕ ਰੂਹ ਹੋਰ ਮਿਲ ਗਈ, ਜਿੰਨਾ ਮਿਲਾਂਗੇ ਵਰਤਾਂਗੇ, ਇੱਕ ਪਰਿਵਾਰ ਜੁੜਦਾ ਨਾਲ।
ਹਾਂਜੀ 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 ਹਾਂਜੀ
ਔਰ ਇਹ ਏਡੀ ਕੁ ਵੱਡੀ ਜ਼ਰੂਰਤ ਹੈ ਇਸ ਵੇਲੇ ਨਾਰਥ ਅਮਰੀਕਾ ਦੇ ਵਿੱਚ ਇਸ ਪਾਸੇ ਦਾ ਘਟਣਾ, ਇਮੋਸ਼ਨਲ ਜਿਹੜੀਆਂ ਸਾਂਝਾਂ ਦਾ ਘਟਣਾ, ਉਹ ਸਾਡੇ ਲਈ ਡਿਪਰੈਸ਼ਨ ਦਾ ਵੀ ਕਾਰਨ ਬਣਦਾ ਹੈ ਨਾ, ਸਾਡੇ
ਹਾਂਜੀ ਹਾਂਜੀ, ਵੱਡਾ ਕਾਰਨ ਹੈ। ਹਾਂਜੀ
ਵੱਡਾ ਕੰਮ ਹੈ
ਬੱਚਿਆਂ 'ਤੇ ਵੀ ਇਹਦਾ ਨੈਗੇਟਿਵ ਅਸਰ ਪੈਂਦਾ।
ਹਾਂਜੀ
ਜੀ।
ਸੋ ਇਹ ਆਪਾਂ ਸਾਂਝ ਪਾਈ ਅੱਜ ਕਿ ਸਾਂਝਾ ਘਰ ਨੇ ਆਪਣਾ ਜਿਹੜਾ ਪੈਰ ਪਸਾਰਨਾ ਸ਼ੁਰੂ ਕਰਤਾ ਜੀ, ਸਾਂਝੇ ਘਰ ਦੇ ਬੋਰਡ ਨੇ ਕਹਿ ਲਓ, ਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਜੀ ਤੁਹਾਡੇ ਆਉਣ ਦੀ,
ਹਾਂਜੀ
ਹਾਂਜੀ,
ਤੇ ਹੁਣ ਆਪਾਂ ਮਿਲਦੇ ਰਹਾਂਗੇ। ਹੋ ਸਕਦਾ ਅਸੀਂ ਵੀ ਤੁਹਾਡੇ
ਜ਼ਰੂਰ।
ਹਾਂਜੀ, ਤੇ ਬਹੁਤ ਚੰਗਾ ਲੱਗਿਆ ਸਾਨੂੰ।
ਕੋਲ ਅਮਰੀਕਾ ਆ ਜਾਈਏ।
ਇਹ ਮੇਰਾ ਇੱਥੇ ਸਾਂਝੇ ਘਰ ਦੇ ਵਿੱਚ ਸਟਾਪ ਸੀਗਾ ਤੇ ਹੁਣ ਮੈਂ ਇੰਡੀਆ ਜਾ ਕੇ ਮੇਰਾ ਪਹਿਲਾ ਸਟਾਪ ਇੰਡੀਆ ਵਾਲੇ ਸਾਂਝੇ ਘਰ 'ਚ ਹੋਊਗਾ ਹਰਮਿੰਦਰ ਦੇ ਨਾਲ, ਤੇ ਲੱਸੀ ਪੀਣੀ ਦੱਬ ਕੇ ਉੱਥੇ, ਤੇ ਜਿਹੜਾ ਉਹ ਕੁਦਰਤੀ ਨਜ਼ਾਰਿਆਂ 'ਚ ਹਰਮਿੰਦਰ ਰਹਿੰਦੀ ਆ ਨਾ, ਮੈਂ ਵੀ ਉਹ ਜਾ ਕੇ ਇੰਜੋਏ ਕਰਨੀ ਆ।
ਕਿਆ ਹਾਂ,
ਯਾ
ਹਾਂ, ਜਿਹੜਾ ਬਹੁਤ ਮਿਸ ਕਰਦੇ ਆ ਇੱਥੇ।
ਸਾਡੇ ਨਾ ਸਾਡੇ ਕੁਝ ਦੋਸਤ ਨੇ ਬਲਜਿੰਦਰ, ਉੱਥੇ ਜਦੋਂ ਇੱਦਾਂ ਲੋਕ ਜਾਂਦੇ ਨੇ, ਪਿਆਰ ਮੁਹੱਬਤ 'ਚ ਪੈ ਜਾਂਦੇ ਨੇ, ਉਹ ਸਾਈਡ 'ਤੇ ਉਹਨੂੰ ਪੁੱਛੀਦਾ ਵੀ ਕੀ ਗੱਲ, ਉਹਨੇ ਕਹਿਣਾ ਬਸ ਇਹ ਵੀ ਪੱਟਿਆ ਗਿਆ।
ਹਾਂਜੀ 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 ਹਾਂਜੀ
ਸਾਂਝੇ ਘਰ ਜਿਹੜਾ ਆ ਜਾਂਦਾ ਉਹ ਪੱਟਿਆ ਜਾਂਦਾ, ਉਹ ਮੁੜ ਕੇ ਉਹ ਜ਼ਿੰਦਗੀ ਨਹੀਂ ਜਿਉਂਦਾ, ਉਹ ਸੱਚੀ ਮੁੱਚੀ ਸਾਂਝਾਂ ਵਾਲੀ ਜ਼ਿੰਦਗੀ ਜਿਉਂਦਾ, ਕਿਉਂਕਿ ਜੁਗਤ ਪਤਾ ਲੱਗ ਜਾਂਦੀ ਹੈ ਇੱਕ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਨੇ ਪਿਆਰ ਦੇ ਮਾਹੌਲ 'ਚ ਤਾਂ ਆਪਾਂ ਥੋੜ੍ਹੀ ਵੀ ਖਾ ਕੇ ਖੁਸ਼ ਹੁੰਦੇ ਹਾਂ,
ਹਾਂਜੀ ਹਾਂਜੀ, ਨਹੀਂ ਪੈਸਾ ਕਮਾ ਲਿਆ, ਹੁਣ ਰਿਸ਼ਤੇ ਕਮਾਉਣੇ ਆ। ਜਦ ਤੁਸੀਂ ਮਿਡਲ ਏਜ 'ਚ ਆ ਜਾਂਦੇ ਹੋ ਨਾ, ਰਿਸ਼ਤੇ ਕਮਾਉਣਾ ਬਹੁਤ ਜ਼ਰੂਰੀ ਆ ਤੇ ਬੱਚਿਆਂ ਨੂੰ ਜੜ੍ਹਾਂ ਦੇ ਨਾਲ ਦੁਬਾਰਾ ਤੋਂ ਲਾਉਣਾ ਬਹੁਤ ਜ਼ਰੂਰੀ ਆ।
ਫਿਰ ਪਤਾ ਲੱਗਦਾ।
ਹਾਂਜੀ।
ਬਹੁਤ ਬਹੁਤ ਮਿਹਰਬਾਨੀ ਜੀ। ਅਸੀਂ ਜਿਵੇਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਕਿ ਸਾਡੇ ਸਾਡੇ ਤੇ ਰੱਬ ਨੇ ਸ਼ਾਇਦ ਜ਼ਿੰਮੇਵਾਰੀ ਲਾਤੀ ਜਾਂ ਕੰਮ ਲਾਤਾ ਕਿ ਜਿਸ ਚੀਜ਼ ਦੀ ਅੱਜ ਵਿਦੇਸ਼ੀ ਸਮਾਜ ਨੂੰ ਲੋੜ ਹੈ, ਜਾਂ ਮੈਂ ਕਹੂੰਗਾ ਪੰਜਾਬ ਦੇ ਸਮਾਜ ਨੂੰ ਵੀ ਲੋੜ ਹੈ, ਕਿ ਸਾਂਝਾਂ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਆਪਣਾ ਸਿੱਧੀ ਪਿਕਚਰ ਵਿਰਾਸਤੀ ਸਾਂਝਾਂ 'ਚ ਜਾਂਦੀ ਹੈ।
ਹਾਂਜੀ।
ਪਰ ਸਾਡਾ ਮੰਨਣਾ ਇਹ ਹੈ ਕਿ ਵਿਰਾਸਤੀ ਸਾਂਝਾਂ ਨਹੀਂ, ਇਹਦੇ ਦਾਇਰੇ ਨੂੰ ਵੱਡਾ ਕਰੋ ਤੇ ਸਾਰਿਆਂ ਨੂੰ ਇਹ ਆਪਣੇ ਮੰਨ ਕੇ ਚੱਲੀਏ, ਜਿਹਦੇ ਨਾਲ ਸਾਂਝ ਚੱਲ ਸਕਦੀ ਉਹਦੇ ਨਾਲ ਚਲਾਈਏ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਮੈਂ ਬਲਜਿੰਦਰ ਇਹ ਕਹਿਣਾ ਉਹਨਾਂ ਸਾਂਝੇ ਘਰ 'ਚ ਵੀ Sanjha Ghar ਇੱਕ ਵਗਦਾ ਦਰਿਆ ਆ, ਇਹ 'ਚੋਂ ਕੁਛ ਲੋਕ ਬਾਹਰ ਵੀ ਨਿਕਲ ਰਹੇ ਨੇ ਤੇ ਕੁਛ ਲੋਕ ਆ ਵੀ ਰਹੇ ਨੇ, ਉਹ 'ਚ ਤਾਜ਼ਾ ਪਣ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜੇ ਕਿਸੇ ਨੂੰ ਸਾਡਾ ਸਾਥ ਚੰਗਾ ਨਹੀਂ ਲੱਗਦਾ, ਉਹਦੇ ਕੋਲ ਆਜ਼ਾਦੀ ਹੋਣੀ ਚਾਹੀਦੀ, ਉਹ ਸਹਿਜੇ ਨਿਕਲ ਜਾਵੇ।
ਤਾਂ ਹੀ ਇੱਕੋ ਕਵਿਤਾ ਹੈਗੀ ਨਾ, ਕਹਿੰਦੇ ਵਹਿੰਦੇ ਪਾਣੀ ਨਿਰਮਲ ਹੁੰਦੇ, ਦਾਗ ਨਾ ਲੱਗਣ ਮੰਦੇ ਜੀ।
ਹਾਂ, ਬਸ Sanjha Ghar ਇਹੀ ਹੈ ਜੀ।
ਹਾਂਜੀ, Sanjha Ghar ਇਹੀ ਆ।
ਹਾਂ, ਬਹੁਤ ਬਹੁਤ
ਹਾਂਜੀ।
ਬਾਕੀ ਮਿਲਦੇ ਗਿਲਦੇ ਰਹੋ ਸਾਰੇ ਜਣੇ ਇੱਕ ਦੂਜੇ ਨਾਲ।
ਹਾਂ,
ਹਾਂਜੀ ਹਾਂਜੀ।
ਇੱਦਾਂ ਹੀ ਮਿਲਾਂਗੇ ਜੀ।
ਰਿਸ਼ਤੇ ਰਿਸ਼ਤੇ ਕਮਾਓ।
ਯਾ, ਪੈਸਾ
ਹਾਂਜੀ।
ਹਾਂ, ਬਹੁਤ
ਆਪਣੀ ਜਗ੍ਹਾ, ਪਰ ਰਿਸ਼ਤੇ ਹੋ ਗਏ, ਫਰੈਂਡਸ਼ਿਪ ਹੋ ਗਈ, ਇਹਨਾਂ ਨੂੰ ਜ਼ਰੂਰ ਆਪਣਾ ਨਿਭਾਉਣਾ ਚਾਹੀਦਾ ਆ।
ਦੇਖ ਲਿਆ ਜੀ ਪੰਜਾਬ ਵਾਲਿਓ, ਇਕੱਲੇ ਡਾਲਰ ਖੁਸ਼ੀ ਨਹੀਂ ਦੇ ਸਕਦੇ।
ਹਾਂਜੀ।
ਅਸੀਂ ਜਿਹੜੀ ਚੀਜ਼ ਨੂੰ ਇੱਥੇ ਮਿਸ ਕਰਦੇ ਆ ਕਿ ਅਸੀਂ ਉਸ ਗੱਲ ਦੀ ਤੁਹਾਡੇ ਨਾਲ ਸਾਂਝ ਪਾਉਣੀ ਚਾਹੁੰਦੇ ਹਾਂ।
ਹਾਂਜੀ।
ਬਹੁਤ ਬਹੁਤ ਮਿਹਰਬਾਨੀ ਜੀ। ਅਗਲੀ ਵੀਡੀਓ ਨਾਲ।
ਪੈਸੇ ਥੋੜ੍ਹਿਆਂ ਨਾਲ ਸਰ ਜਾਂਦਾ, ਰਿਸ਼ਤੇ ਥੋੜ੍ਹਿਆਂ ਨਾਲ ਨਹੀਂ ਸਰਦੇ।
ਹਾਂ, ਇਸ ਕਰਕੇ ਉਹ ਵਗਦਾ ਦਰਿਆ ਚਾਹੀਦਾ ਨਾ ਰਿਸ਼ਤਿਆਂ ਦਾ ਵੀ, ਵੀ ਕੁਛ ਆ ਰਹੇ ਹੋਣ ਤੇ ਮੈਂ ਜਾਣ ਦੀ ਵੀ ਗੱਲ ਜ਼ਰੂਰੀ ਕਹਿੰਦਾ, ਕੁਛ ਜਾਣੇ ਵੀ ਚਾਹੀਦੇ ਨੇ।
ਹਾਂਜੀ, ਤੁਹਾਡੀ ਮੈਂਟਲ ਹੈਲਥ ਵਾਸਤੇ। ਹਾਂਜੀ। ਹਾਂਜੀ ਹਾਂਜੀ। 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 ਹਾਂਜੀ ਹਾਂਜੀ।
ਜੀ ਜੀ।
ਹਨਾ, ਸਾਡਾ ਤਾਂ ਇਹ ਸੁਭਾਅ ਆ ਹੁਣ ਵੀ ਜੇ ਤੁਸੀਂ ਇੰਜੋਏ ਨਹੀਂ ਕਰਦੇ ਤਾਂ ਤੁਹਾਨੂੰ ਬਹੁਤ ਈਜ਼ੀਲੀ ਉੱਥੋਂ ਜਾਣ ਦੀ ਵੀ ਇੱਕ ਅਸੁਵਿਧਾ ਚਾਹੀਦੀ ਹੈ ਕਿ ਤੁਸੀਂ ਛੱਡ ਕੇ ਜਾ ਸਕੋ।
ਹਾਂਜੀ। ਹਾਂਜੀ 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 ਹਾਂਜੀ। ਕੋਈ ਉਹ ਨਹੀਂ ਹੈਗਾ ਵੀ ਤੁਹਾਡੇ ਖੂਨ ਦੇ ਰਿਸ਼ਤੇ ਤੁਸੀਂ ਬੰਨੇ ਹੋਏ ਹੋ, ਤੁਹਾਨੂੰ ਫੋਰਸਫੁਲੀ ਉਹ ਤੁਹਾਨੂੰ ਨਿਭਾਉਣੇ ਪੈਣੇ ਆ।
ਹਾਂ, ਬੰਨੇ ਇਸੇ ਕਰਕੇ ਉੱਥੋਂ ਗਏ।
ਨਹੀਂ, ਤੁਹਾਡੀ ਆਪਣੀ ਪੀਸ ਆਫ ਮਾਈਂਡ ਹੈਗੀ ਜਿੱਥੇ ਵੀ ਤੁਹਾਨੂੰ ਹੈਗੀ ਆ।
ਬਿਲਕੁਲ ਬਿਲਕੁਲ। ਬਹੁਤ ਚੰਗਾ ਲੱਗਿਆ ਜੀ, ਬੜੀ ਖੁਸ਼ੀ ਹੋ ਗਈ, ਸਾਡਾ ਅੱਜ ਦਿਨ ਬਹੁਤ ਵਧੀਆ ਹੋ ਗਿਆ।
ਹਾਂਜੀ।
ਬਹੁਤ ਬਹੁਤ ਮਿਹਰਬਾਨੀ, thank
ਤੇ ਸਾਨੂੰ ਵੀ ਬਹੁਤ, ਮੇਰਾ ਤਾਂ ਹਾਲੇ ਵੀ ਦਿਲ ਦੀ ਧੜਕਣ ਤੇਜ਼ ਆ।
you. ਹਾਂ, ਤੁਸੀਂ ਠੀਕ ਠਾਕ ਅਮਰੀਕਾ ਚੱਲ ਜਾਓ, ਠੀਕ ਹੈ।
ਤੇ ਹਾਂਜੀ ਹਾਂਜੀ। ਤੇ Thank you ਜਿਹੜਾ ਬਾਹਰ ਬੋਰਡ ਲੱਗਿਆ ਸੀ ਸਾਂਝੇ ਘਰ ਦਾ, ਤੇ ਮੈਨੂੰ ਮੇਰੀ 33 ਸਾਲ ਪੁਰਾਣੀ ਫਰੈਂਡ ਦੇ ਨਾਲ ਅੱਜ।
ਰਿਸਪੌਂਸਿਬਿਲਟੀ ਮੇਰੀ ਆ। ਯਾ, ਬੋਰਡ ਜ਼ਰੂਰ ਦਿਖਾਈਓ ਬਾਹਰ,
ਹਾਂਜੀ।
ਹਾਂ, ਬਿਲਕੁਲ, ਹਾਂ, Very nice.
ਜਿਹੜਾ ਸਾਨੂੰ ਖਿੱਚ ਕੇ ਲੈ ਕੇ ਆਇਆ ਇੱਥੇ ਅੱਜ।
ਤੇ।